ਵਾਹਿਗੁਰੂ ਜੀ, 1, 2, 3, 4, 5, 6। ਨਹਿਰ ਉਤਰੀ ਹੋਈ ਆ, ਛੇਵੀਂ ਪੌੜੀ ਤੇ ਆ ਭਾਈ।
ਇੱਥੇ 5:22 ਮਿੰਟਾਂ ਦਾ ਟਾਈਮ ਆ ਤੇ ਚੋਬਰ ਹੋਏ ਫਿਰਦੇ ਆ ਵੱਡੇ ਤੜਕੇ ਕਾਇਮ ਆ। ਵੱਟਾਂ ਤੇ ਲਾਤੀ ਆ ਡਿਊਟੀ ਤੇ ਇਹ ਵੀ ਆ ਗਏ ਨੌਜਵਾਨ ਜਿਨ੍ਹਾਂ ਦਾ ਇੰਤਜ਼ਾਰ ਹੋ ਰਿਹਾ ਸੀਗਾ ਟਰੈਕਟਰ ਲੈ ਕੇ। ਤੇ ਮੈਂ ਪਹਿਲਾਂ ਉਹ ਬਰਮੇ ਵਾਲਾ ਟਰੈਕਟਰ ਲੈ ਕੇ ਆਇਆ ਸੀ, ਪਾਣੀ ਦੀ ਵਾਰੀ ਚੱਲੀ ਜਾਂਦੀ ਆ। ਸੋਹਣਾ ਮਾਹੌਲ ਆ, ਹਵਾ ਵੀ ਨਾਲ ਨਾਲ ਠੰਡੀ ਆ। ਤੇ ਤੜਕੇ ਤੜਕੇ ਖਿੱਚ ਲਾਂਗੇ ਕੰਮ, ਗੱਗੂ ਕਹਿੰਦਾ ਆਪਾਂ। ਕਿਉਂ ਗੱਗੂ? ਮੱਛਰਿਆ ਪੂਰਾ। ਤਾਂ ਉਹਦਾ ਥੋੜੀ ਇਹ। ਇਹਦਾ 911 911 ਭੁੱਲ ਗਏ ਭਾਈ ਗੱਗੂ ਨੂੰ।
ਆਪੇ ਬੋਲਦੇ ਇਹਨਾਂ ਦੇ ਮਾਰੀ ਹੁੰਦੀ ਨਹੀਂ।
ਹਾਂ, ਚੱਲ ਅੱਗੇ ਲੰਘ ਜਾ, ਕੋਈ ਨਾ।
ਦੋ ਵਾਰੀ ਕਹਿੰਦਾ ਸੁਣਦਾ ਨਹੀਂ ਓਏ, ਦੇਖੀ ਐ
ਵਾਹਿਗੁਰੂ।
ਚੰਗਾ। ਟੇਢੀ ਧਰ ਲੈ ਸਾਹ ਕੱਟੂ।
ਵੱਡੀ ਗਾਚੀ ਚੱਕਿਆ ਕਰ, ਵੱਡੀ। ਆਇਆ ਸੀ, ਇਹ ਕਹਿੰਦੇ ਨਿਕਲਦੇ ਨਹੀਂ। ਸਤਿ ਸ੍ਰੀ ਅਕਾਲ ਚਾਚਾ, ਸਵੇਰੇ ਵਾਲੀ ਤਕੜਾ ਆ ਗਏ।
ਆ ਗਏ ਜੀ।
ਠੀਕ ਹੈ, ਬਾਰੀ ਤੂੰ ਲਾਏਗਾ ਕਿ ਦਰਸ਼ਨ ਚਾਚਾ ਲਾਊਗਾ? ਠੀਕ ਆ ਭਾਈ, ਤੇ ਆ ਫਿਟ ਫਿਟੀਆ ਚੱਲਦਾ, ਆਪਾਂ ਆ ਦੇਖਾਂਗੇ। ਇਹੀ ਚਲਾਉਂਗੇ ਕਿ ਉਧਰ ਛੱਡੋਗੇ? ਅੱਗੇ ਛੱਡੋਗੇ? ਅੱਛਾ ਠੀਕ ਹੈ, ਫਿਰ ਅਗਲੀ ਵਾਰੀ ਵੇਲੇ ਚੱਲਦਾ ਦੇਖਾਂਗੇ ਬਾਈ। ਤੜਕੇ ਤਾਂ ਨਹਿਰ ਹੀ ਉਤਰੀ ਹੋਈ ਸੀ ਚਾਚਾ, ਛੇਵੀਂ ਪੌੜੀ ਤੇ ਸੀ। ਆ ਹੋਰ ਵੀ ਤਾਂ ਤਕੜੇ ਆ ਕਮਾਇਨ ਵਾਲੇ। ਠੀਕ ਆ, ਵਧੀਆ ਚਾਹੀਦੇ ਹੋ ਭਾਈ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚਿਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ ਸੂਰਤੀਏ ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਆ 9 ਹਾੜ 22 ਜੂਨ ਬਰਾ 2025, ਦਿਨ ਐਤਵਾਰ ਦਾ ਤੇ ਸਮਾਂ 6:45 ਵਜੇ ਦਾ। ਤੜਕੇ ਦਾ ਪਾਣੀ ਵੱਢਿਆ, 4:30 ਵਜੇ ਦਾ ਚਲਾਇਆਗਾ। ਅੱਜ ਨਹਿਰ ਉਤਰੀ ਹੋਈ ਆ ਥੋੜਾ, ਤਾਂ ਕਰਕੇ ਪਾਣੀ ਇਹ ਘੱਟ ਆਗਾ ਤੇ ਉਹ ਇਸੇ ਕਰਕੇ ਮੂਹਰੇ ਉਹ ਲਾ ਰੱਖਿਆਗਾ ਰਬੜ ਦਾ ਟੁਕੜਾ ਆ।
ਨਹੀਂ ਤਾਂ ਫਿਰ ਇਹ ਫੁੱਲ ਰੇਸ ਤੇ ਚੱਲਦਾ ਤੇ ਧਾਰ ਵੀ ਉਹ ਦੂਰ ਮਾਰਦਾ। ਤੇ ਚਾਚਾ ਵੱਢੂ ਆ ਪਾਣੀ। ਹੋਰ ਚਾਚਾ ਪਹੁੰਚ ਗਿਆ? ਚਾਹ ਪੀ ਲੈ, ਚਾਹ ਪਈ ਆ ਜੱਗ 'ਚ, ਨਾਲੇ ਬਿਸਕੁਟ ਪਏ ਆ ਘਰ ਵਾਲੇ। ਤੇ ਜਿਹੜੀ ਚਾਹ ਖੇਤ ਸਵਾਦ ਲੱਗੀ ਆ ਨਾ ਅੱਜ, ਇੱਕ ਮਹੀਨਾ ਤੇ 6 ਦਿਨਾਂ ਬਾਅਦ, ਤੇ ਉਹ ਚਾਹ ਕਿਤੇ ਨਹੀਂ ਸਵਾਦ ਲੱਗੀ। ਇੰਨੀ ਦੂਰ ਗੇੜੇ ਕੱਢਿਆ ਏ ਆਪਾਂ ਉੱਤਰਾਖੰਡ ਹਿਮਾਚਲ 'ਚ। ਤੇ ਖੈਰ ਸਵਾਗਤ ਆ ਬਾਈ ਸਾਰਿਆਂ ਦਾ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ, ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹੇ ਨੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਆ ਵੇਖ ਸਕਦੇ ਹੋ, ਸੁਣ ਸਕਦੇ ਹੋ। ਇੱਧਰ ਚਾਚੇ ਦਾ ਲੱਗਿਆ ਹੋਇਆ ਜ਼ੋਰ, ਇਹ ਲੈ ਬਣ ਗਈ ਗੱਲ।
ਘੁੰਮ ਗਿਆ। ਇਹ ਗੈਸ ਬਣ ਜਾਂਦਾ ਨਾ।
ਆ ਤੇਰਾ ਨਾਂ ਲਿਖਿਆ ਹੋਇਆ ਸੀ ਚਾਚਾ ਨਾ,
ਹਾਂ।
ਤੈਨੂੰ ਬੋਲਦਾ ਮਾਰ ਕੇ ਆਇਆ ਸੀ ਉਦੋਂ ਚਾਹ ਪੀ ਲਿਆ ਆ। ਚੱਲ ਵੀ ਲੈ ਮੈਂ ਧੋਈ ਦਿੰਦਾ, ਉਹ ਫਿਰ ਹੌਂਕ ਜੀ ਪੈ ਜਾਂਦੀ ਆ। ਤੇ ਖੈਰ ਬਾਈ ਬੰਦੇ ਆਉਣ ਵਾਲੇ ਆ। ਝੋਨਾ ਕੱਲ 2 ਕਿੱਲੇ ਲਾ ਗਏ, ਕੱਲ ਆਏ ਸੀਗੇ 3 ਵਜੇ ਚੜਾ ਕੇ ਲਿਆਏ ਸੀ ਗੱਗੂ, 2 ਕਿੱਲੇ ਲਾ ਗਏ ਸੀ। ਫਿਰ ਵੀ 24-25 ਜਣੇ ਆ, 4 ਕਿੱਲੇ ਲਾ ਦਿੰਨੇ ਆ ਕਹਿੰਦੇ ਅਸੀਂ। ਤੇ ਕਿੱਲਾ ਉੱਧਰ ਰਹਿੰਦਾ, 3 ਕਿੱਲੇ ਇੱਧਰ। ਪਾਣੀ ਭਰ ਗਿਆ, ਕੱਦੂ ਕਰਨ ਲੱਗਦਾ ਮਨਪ੍ਰੀਤ, ਤੇ ਚੱਲੀ ਜਾਂਦਾ, ਸੋਹਣਾ ਮਾਹੌਲ ਹੈਗਾ। ਤੇ ਬਾਕੀ ਤੁਸੀਂ ਦੱਸਿਓ ਭਾਈ ਝੋਨਾ ਲਾਤਾ ਕਿ ਨਾ। ਇੱਧਰ ਚਾਚੇ ਦੀ ਵੀ ਤਿਆਰੀ, ਅੱਜ ਦੁਪਹਿਰ ਨੂੰ ਬੰਦੇ ਆ ਜਾਣਗੇ ਚਾਚੇ ਕੋਲੇ ਵੀ। ਤੇ ਇਹ ਚਾਚਾ ਭਾਈ ਸਾਡੇ ਦੂਜੇ ਬਾਬੇ ਦੇ ਹੋ ਹਨਾ, ਤੇ ਦਾਦੇ ਹੋਰੇ ਸਾਡੇ 3 ਭਾਈ ਸੀਗੇ, ਤੇ ਮਤਲਬ ਬਸ ਸਮਝ ਹੀ ਗਏ ਹੋਵੋਗੇ ਪਿੰਡਾਂ ਵਾਲੇ ਹਿਸਾਬ ਜਿਹਦੇ ਨਾ ਚਾਚਾ, ਕਿ ਹੋਰ ਲੋੜ।
ਨਾ ਹੋਰ ਭੁੱਲਿਆ ਕੋਈ ਨਹੀਂ ਹੁਣ।
ਹਾਂ, ਤੇ ਚਾਚੇ ਹੋਰੇ ਨਾਲ ਸਾਡੀ ਭਾਈ ਵਧੀਆ ਲਿਹਾਜ਼ ਆ ਗਈ, ਮਤਲਬ ਆੜੀਆਂ ਵਾਲਾ ਕੰਮ ਹੀ ਹੈਗਾ ਆਪਣੇ ਪਿੰਡਾਂ ਵਾਲੇ ਹਿਸਾਬ ਦੇ।
ਹਾਂ,
ਹਾਂ, ਤੇ ਗਾਚੀਆਂ ਤੇ ਲੜੋ ਪਿੰਗ ਹੋਏ ਹੋਏ ਚੋਬਰੋ ਫਿਰਦੇ ਆ ਉਧਰ।
ਝੂਠ ਠਾਰ ਕੀ ਹੈਗੇ ਨੀ।
ਹਾਂ, ਧੂੜ ਥਾ ਰੱਖੀ ਆ ਭਾਈ ਗੱਗੂ ਹੋਰਿਆਂ ਨੇ ਕਹਿੰਦੇ, ਤੇ ਗਾਚੀਓ ਗਾਚੀ ਹੋਏ ਪਏ ਹੈਗੇ, ਦਵਾ ਦਾ ਪੋਚ ਦਿਆਂਗੇ ਹੈ।
ਉਹਦਾ ਗੱਜਣ ਸਿੰਘ ਆ ਰਿਹਾ ਹੈਗੇ ਨੀ, ਗੱਜਣ ਸਿੰਘ ਕੋਈ ਕੰਮ ਕਰਾਈ ਜਾਂਦਾ।
ਹਾਂ, ਪਾਪਾ ਆ ਰਿਹਾ ਉਹ ਗੇੜਾ ਮਾਰਨ, ਲਾਣੇਦਾਰ ਸਾਡਾ ਗੇੜੇ ਇਹਨੇ 3-4 ਮਾਰ ਦੇਣੇ ਹੈਗੇ ਹੁਣ ਆਥਣ ਤੱਕ। ਤੇ ਹੁਣ ਰੋਟੀ ਲੈ ਕੇ ਆਉਣਾ ਹੀ ਚਾਚਾ ਬਿੰਦਕ ਨੂੰ ਹਨਾ, ਘੰਟੇ ਡੂਢ ਘੰਟੇ ਨੂੰ, ਪਰ ਹੁਣ ਫੇਰ ਵੀ ਉਹਨੂੰ ਐ ਵੀ ਤੜਕੇ ਜਾ ਕੇ ਮੈਂ ਦੇਖਾਂ ਸਾਰੇ ਗੇੜੇ ਗੂੜੇ ਕੱਢ ਲੈਂਦਾ, ਕਹਿੰਦਾ ਮੈਨੂੰ ਵਧੀਆ ਲੱਗਦਾ ਗਾ ਬਾਈਆਂ ਤੇ ਔਖਾ ਬਾਹਣਾ ਉੱਤੋਂ ਦੀ।
ਹਾਂ
ਤੇ ਦੁਬਾਰੇ ਰੋਟੀ ਲੈ ਕੇ ਆਜੂ, ਫਿਰ 2-3 ਗੇੜੇ, ਉਦੋਂ ਬਾਅਦ ਕੋਈ ਚਾਹ, ਕਦੇ ਕਿਵੇਂ ਕਦੇ ਕਿਵੇਂ। ਚੱਲ ਜਿਹਨੂੰ ਸ਼ੌਂਕ ਜਿਹਾ ਹੁੰਦਾ ਚਾਚਾ ਉਹਦਾ ਮੱਲੋ ਮੱਲੀ ਜੀ ਕਰਦਾ ਖੇਤ ਆਉਣ ਨੂੰ ਹੈਂ।
ਕਰਦਾ ਜੀ ਕਰਦਾ।
ਤੇ ਬਾਕੀ ਦਿਖਾਉਣੇ ਆ ਦਿਨ ਦਾ ਕਾਰੋਬਾਰ ਕਿਹੋ ਜਿਹਾ ਰਹਿੰਦਾ ਦਿਨ ਆਪਣਾ, ਤੇ ਚੜ੍ਹਦੇ ਦਿਨ ਦਾ ਇੱਧਰੋਂ ਮਾਹੌਲ ਭਾਈ ਇਹੋ ਜਿਹਾ ਹੈਗਾ। ਤੇ ਆ ਬਰਮਾ ਆਪਣਾ, ਚੱਲ ਕੋਈ ਵੀਰ ਨਵਾਂ ਜੁੜਿਆ ਚੱਲ ਦੱਸ ਦਿੰਨੇ ਆਗੇ।
ਬਈ ਊਂ ਵੀ ਸਾਡੇ ਨੱਕਿਆਂ ਦਾ ਪਾਣੀ ਪੈ ਜਾਂਦਾ, ਜਿਵੇਂ ਉਹ ਨੱਕੇ ਤੋਂ ਉੱਥੋਂ ਉੱਧਰੋਂ ਐਂ ਛੱਡ ਲਈਏ। ਪਹਿਲਾਂ ਉੱਥੇ ਖਾਲ ਹੁੰਦੇ ਸੀ ਪਰਲੇ ਪਾਸੇ, ਜਾਂ ਉਹ ਜਿਹੜਾ ਚਾਚੇ ਵਾਲਾ ਨੱਕਾ ਉੱਧਰੋਂ ਵੀ ਛੱਡ ਲੈਂਦੇ ਹੁੰਦੇ ਸੀ ਉੱਧਰੋਂ। ਤੇ ਹੁਣ ਇਹ ਪਾਈਪਲਾਈਨ ਬਣੀ ਆ ਪਿਛਲੇ ਸਾਲ ਹੀ ਜੂਨ ਜੇ 'ਚ ਪਈ ਆ ਇਹ, ਤੇ ਉਸ ਤੋਂ ਬਾਅਦ ਇਹ ਕੰਮ ਜਿਹਾ ਸਾਰਾ ਨਵਾਂ ਹੀ ਹੈਗਾ ਸਾਰੇ ਪਾਸੇ। ਤੇ ਬਰਮਾ ਬਈ ਇਹ 34,000 ਦਾ, 34-35 ਦਾ ਬਣਦਾ। ਹੁਣ ਅਸੀਂ ਬਣਾਇਆ ਸੀਗਾ 5-6 ਸਾਲ ਪਹਿਲਾਂ 24,000 ਰੁਪਈਏ ਦਾ, ਤੇ 8 ਇੰਚੀ ਹੈ ਬਈ ਇਹ। ਤੇ ਨਹੀਂ ਉਹ ਉੱਥੇ ਧਾਰ ਮਾਰਦਾ ਹੁੰਦਾ ਦੂਰ ਇਹ, ਤੇ ਫੁੱਲ ਨਹਿਰ ਭਰੀ ਹੁੰਦੀ ਫਿਰ ਨਜ਼ਾਰਾ ਆਈ ਜਾਂਦਾ। ਤੇ ਇਹਦੋਂ ਟਰੈਕਟਰ ਦੀ ਵੀ ਰੇਸ ਥੋੜ੍ਹੀ ਗੌਰ ਕਰਨੀ ਪੈਂਦੀ। ਤੇ ਆਹ ਜਿਹੜੀ ਡੱਕ ਡੱਕ ਹੁੰਦੀ ਸੁਣਦੇ ਹੋ, ਇਹ ਕ੍ਰਾਸ ਕਰ ਰਿਹਾ ਬਈ। ਇਹ ਕਿਸੇ ਨੇ ਮੰਗਮਾ ਵਾਹਵਾ ਵਗ ਜਾਂਦਾ ਬਰਮਾ, ਚੱਲ ਜਵਾਬ ਦੇਣ ਨੂੰ ਜੀ ਨਹੀਂ ਕਰਦਾ ਹੁੰਦਾ। ਇਹ ਮਤਲਬ ਲਿਫਟਾਂ ਹੀ ਚੱਕਦੀ ਹੋਊ, ਕਿਸੇ ਨੇ ਕ੍ਰਾਸ ਪਾਇਆ ਪਵਾਇਆ, ਤੇ ਫਿਰ ਉਹ ਥੱਲੜੀ ਪੱਤੀ ਤੇ ਲੱਗ ਕੇ ਮਾੜਾ ਮੋਟਾ ਬਿੰਗ ਪਿਆ ਹੋਇਆ ਇਹਦੇ 'ਚ, ਤਾਂ ਵਿਚਾਲੋ ਹੁਣ ਇਹ ਡੱਕ ਡੱਕ ਕਰ ਰਿਹਾ ਹੈਗਾ। ਇਸ ਵਾਰੀ ਹੋਇਆਗਾ, ਪਹਿਲਾਂ ਇਹ ਸ਼ਾਂਤ ਚੱਲਦਾ ਹੁੰਦਾ ਸੀਗਾ ਬਿਲਕੁਲ। ਤੇ ਲੋਟ ਆ ਖੈਰ ਬਾਈ ਮਾਹੌਲ। ਤੇ ਨੱਕੇ ਦਾ ਗੱਲ ਕਰਦੇ ਸੀ, ਨੱਕੇ ਦਾ ਵੀ ਪਾਣੀ ਬਾਈ ਪੈ ਜਾਂਦਾ ਹੁੰਦਾ, ਜਿਵੇਂ ਜਦੋਂ ਐਂ ਹੁੰਦਾ ਗਾ ਸਾਨੂੰ ਬੇਲ ਬਾਈ ਜੀ ਆ ਕੇ ਪਾਣੀ ਭਾਈ ਖੁੱਲ੍ਹਾ ਗਾ, ਉਦੋਂ ਨੱਕੇ ਦਾ ਛੱਡ ਲੈਂਦੇ ਹੁੰਦੇ। ਹੁਣ ਇਹ ਆ ਬਸ ਬਰਮੇ ਦਾ ਧੂਈ ਤੁਰਿਆ ਆਉਂਦਾ ਬਰਮਾ, ਤੇ ਉਹੀ ਪਾਣੀ ਦੋ ਘੁੱਟਾਂ ਵਾਧਾ ਆ ਜਾਂਦਾ ਤੇ ਵਾਧਾ ਪੈ ਜਾਂਦਾ ਵਾਹਣ 'ਚ ਪਾਣੀ। ਉੱਪਰ ਤੋੜਤਾ ਪਰੇ ਬੰਗੀ ਜੀ ਓਏ,
ਠੀਕ ਹੈ।
ਤੋੜਤਾ ਬੰਗੀ ਜੀ, ਠੀਕ ਹੈ।
ਹਾਂ।
ਖਾਰ ਪਾਉਂਦਾ ਇਹ, ਪਤਾ ਨਹੀਂ ਕਿਵੇਂ ਡਿੱਗੀ ਆ। ਹੋਰ ਸੀ ਰਿਆ ਤਕੜਾਂਗਾ, ਉਹ 38-40 ਦਿਨਾਂ ਬਾਅਦ ਮਿਲੇ ਆ, ਹੱਥ ਦਾ ਮਿਲਾ ਲਗੇ। ਹਾਂ ਵਧਾਈਆਂ, ਤੇਰਾ ਝੋਨਾ ਚੱਲ ਪਿਆ। ਲੋਟਾਂ ਸੁਣਾ ਜਾ ਗੱਲ ਕੋਈ, ਕਾਹਲਾ ਹੋ ਜਾਂਦਾ ਇੱਕ ਤਾਂ ਕੈਮਰਾ ਦੇਖ ਕੇ। ਹੈਂ ਨਹੀਂ ਨਿਕਲਿਆਗਾ ਇਹ, ਮੈਂ ਗੱਗੂ ਪੈਰ ਜਾ ਮਾਰ ਕੇ ਗਿਆਗਾ। ਆ ਕਰ ਦਿਆਂਗੇ ਇਲਾਜ ਇਹਦਾ ਕੋਈ ਸੁੱਖ ਨਾਲ ਭਾਈ, ਲਾ ਰੱਖੀ ਆ ਡਿਊਟੀ ਗੱਗੂ ਨੌਜਵਾਨ ਆ ਵੱਟ ਤੇ ਲੱਗਿਆ ਪਿਆ ਸੀ। ਬੰਗੀ ਜੀ ਪਾਉਣੇ ਹੁੰਨੇ, ਚੱਲ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਖੜਾ ਕੇ ਰੱਖਦੇ ਆ, ਕਿ ਵੀਰੇ ਖੱਡ ਖੱਪਾ ਖੋਲ੍ਹਿਆ ਜਾਂਦਾ। ਤੇ ਕਹਿੰਦਾ ਮੈਂ ਹਰਾ ਵੱਢ ਲਾਂ, ਮੈਂ ਕਿਹਾ ਹਰਾ ਵੱਢ ਲਾ ਭਾਈ, ਦੁਪਹਿਰ ਨੂੰ ਨੀਰਾ ਰਲਾਉਣ ਨੂੰ ਹਰਾ ਹੈ ਨਹੀਂ ਸੀ ਘਰੇ। ਤੇ ਉਹ ਬੰਦੇ ਆ ਜਾਣਗੇ ਟਰੈਕਟਰ ਲੈ ਕੇ, ਉਹਨਾਂ ਨੂੰ ਫੜਾ ਦਿੰਦੇ ਹੁੰਦੇ, ਆਪ ਹੀ ਉਹ ਘਰੇ ਲੈ ਜਾਂਦੇ ਬਸ ਆਪਦੇ ਰੋਟੀ ਟੁੱਕ ਵੇਲੇ ਜੇ ਤੁਰਦੇ ਹੁੰਦੇ ਆ ਪਿੰਡਾਂ ਵਾਲੇ, ਮਤਲਬ 8, 8:30 ਵਜੇ ਵਜਾਈ ਦੇਣਗੇ ਤੇ ਆ ਜਾਣਗੇ ਟਰੈਕਟਰ ਲੈ ਕੇ ਉਦੋਂ, ਤੇ ਫਿਰ ਹਰਾ ਲੱਦ ਕੇ ਘਰੇ ਲੈ ਜਾਂਗੇ। ਤੇ ਪਾਣੀ ਲੈ ਗਿਆ ਚਾਚਾ ਵੱਢ ਕੇ। ਕੱਚੇ ਤੰਦਾਂ ਜਈਆਂ ਅੱਜ ਕੱਲ੍ਹ ਯਾਰੀਆਂ, ਵੇਂਦ ਰਖੀਆ ਚਲਾ ਰੱਖਿਆ ਭਾਈ ਇੱਧਰ ਵੀ ਨੌਜਵਾਨ ਨੇ। ਪੁਰਾਣੇ ਗਾਣਿਆਂ ਦਾ ਬਹੁਤ ਸਰੂਰ ਆਉਂਦਾ, ਨਜ਼ਾਰਾ ਆਉਂਦਾ ਜਦੋਂ ਕੋਈ ਇਹੋ ਜਿਹਾ ਮੱਠਾ ਜਿਹਾ ਕੰਮ ਹੋਵੇ, ਜਿਵੇਂ ਰੋਟਾਵੇਟਰ ਚਲਾ ਰੱਖਿਆ ਹੈਗਾ, ਤੇ ਉਦੋਂ ਫਿਰ ਲਹਿਰਾਂ ਹੀ ਵੱਜੀਆਂ ਰਹਿੰਦੀਆਂ।
ਵੱਟ ਲਾ ਕੋਈ ਟਾਕਾ ਰੁੱਗ। ਬੁੱਝ ਤਾਂ ਗਿਆ ਸੀ ਮੇਰੇ ਨੈਣ ਦੇਖ ਕੇ, ਕਿ ਗੱਲ ਮੈਂ ਕੋਈ ਦਿਲ ਚ ਲਕੋਈ ਹੋਵੇਗੀ। ਕਿਵੇਂ ਆ ਨੌਜਵਾਨ, ਲਾ ਤੇ ਢੇਰ? 1 2 3 4 5 6 7 3। ਤਿੰਨ ਕਿੱਲੇ ਵੱਟ ਬੋਝਿਆ ਸੱਜਣਾ, ਉਧਰੋਂ ਵੱਢ ਲੈਂਦਾ, ਹਿੰਮਤ ਨਾਲ ਲਾ ਕੇ ਆ ਜਾਂਦੇ।
ਇਧਰੋਂ
ਉਹ ਜਵਾਰ।
ਬਸ ਕੋਈ ਨਹੀਂ, ਆਈ ਵੱਢਣੀ ਪਊ ਫਿਰ ਵੀ।
ਮੇਰੇ ਅੱਗੇ ਝੂਠਾ ਜਿਹਾ ਹੱਸ ਚੰਦਰੀ, ਮੈਂ ਜਾਣਦਾ ਹਾਂ ਉਹ ਵੀ ਕਿੰਨਾ ਰੋਈ ਹੋਵੇਗੀ।
ਇਹ ਲਿਆਏਗਾ।
ਲੈ ਆਵਾਂਗੇ ਯਾਰ, ਹੁਕਮ ਤਾਂ ਕਰ ਤੂੰ ਹੈਂ।
ਸੰਗਤੀ ਹੋਰ ਹੁੰਦੀ ਆ ਉਹਨਾਂ ਦੀ।
ਠੀਕ ਆ ਪਾਪਾ ਜੀ। ਤੇ 9:30 ਵਜੇ ਦਾ ਵੇਲਾ ਤੇ ਪਾਪਾ ਜੀ ਨੇ ਦੁਬਾਰੇ ਗੇੜਾ ਲਾਤਾ। ਪ੍ਰਸ਼ਾਦਾ ਟੁੱਕ ਖੇਤ ਹਾਜ਼ਰਾ ਤੇ ਨੌਜਵਾਨਾਂ ਨੇ
ਦਾਲ ਵੀ ਖਾ ਰੱਖੀ ਹੈ।
ਕਰਤਾ ਹੁੰਦਾ ਹੈ ਸਬਜੀ।
ਚਟਨੀ ਆਈ ਤੀ ਆ ਤੁਹਾਡੀ ਸਾਰਿਆਂ ਦੀ, ਵਿੱਚ ਆਪਾਂ ਪਾ ਦੀ ਵੀਡੀਓ।
ਠੀਕ ਹੈ ਜੀ। ਇੱਥੇ ਮੁੜਕਾ ਆਇਆ ਕਿ ਮੂੰਹ ਉੱਤਾ ਓਏ ਮੱਥੇ 'ਚ ਜੋ ਜਾਂਦਾ ਮੁੜਕਾ ਤਾਂ ਪੂੰਝ ਲੈ, ਰੋਟੀ ਦੇ ਨਾਲ ਖਾਣਾਗਾ।
ਹਰਾ ਵੱਢ ਗਿਆ ਜ਼ੋਰ ਲਾ ਕੇ।
ਇਹ ਮਿੱਠਾ ਜਿਹਾ ਹੋਊ ਬੰਦੇ ਨੂੰ ਆਪ ਗੱਲ ਚ ਫਰਕ
ਹਰਾ ਦਾ ਮੇਰੇ ਢੇਰ ਲਾਇਆ ਨੌਜਵਾਨ। ਮੈਂ ਤਾਂ ਰੇੜੀ ਉਹ ਟਰਾਲੀ 'ਚ ਦਿਸਿਆ ਵੀ ਨਹੀਂਗਾ ਕਿੰਨਾ ਕੁ ਸਿੱਟਿਆਗਾ।
ਹਰਾ ਦਸੀ ਨੂੰ ਦਸਿਆਂ ਦੀ ਦਸੀ ਕਿਹਨੇ ਹਰਾ ਸੀ? ਹਰਾ ਬਾਵਾ ਹੋ ਗਿਆ ਸੀ ਹਰਾ।
ਬਹੁਤ ਆ। ਠੀਕ ਹੈ ਨੌਜਵਾਨਾਂ, ਇਹ
ਕੱਲ ਨੂੰ ਲੈ ਜਾਈਂ, ਕੱਲ ਦਾ ਕੰਮ ਨੇੜੇ ਲੱਗ ਗਿਆ। ਦੇਖੀ ਯਾਰ।
ਚੱਲ ਬੁਰਕੀ ਤਾਂ ਲਾ।
ਕਿਉਂ ਯਾਰ
ਠੀਕ ਹੈ, ਠੀਕ ਹੈ ਪਾਪਾ।
ਸ਼ੈਕ ਰੋਟੀ ਖਾ ਕੇ ਫੇਰ ਕੰਮ ਦੱਬ ਰੱਖਿਆ ਹੈਗਾ। ਤੇ ਰੋਟੀ ਵੀ ਹਿਸਾਬ ਸਿਰ ਖਾਧੀ ਸੀ। ਗੱਗੂ ਨੂੰ ਮੈਂ ਆਖਿਆ ਸੀ ਇੱਕ ਦੋ ਰੋਟੀਆਂ ਦੀ ਭਾਈ ਭੁੱਖ ਰੱਖੀ, ਤੇ ਜੇ ਢਿੱਡ ਵਾਲਾ ਭਰ ਲਾਂਗੇ ਤਾਂ ਫਿਰ ਹੱਲਿਆ ਨਹੀਂ ਜਾਂਦਾ। ਬਿੰਦੇ ਬਿੰਦੇ ਪਾਣੀ ਭਾਲਦਾ ਢਿੱਡ, ਪਾਣੀ ਪੀਂਦੇ ਆ ਤਾਂ ਹੋਰ ਅੰਨ ਫੁੱਲਦਾ ਢਿੱਡ 'ਚ। ਤੇ 4 ਕਿੱਲਿਆਂ ਦਾ ਕੰਮ ਸੁੱਖ ਨਾਲ ਲਵੇ ਲਾ ਲਿਆ। ਆਇਆ ਇੱਕ ਵੱਟ ਰਹਿ ਗਈ। ਹੁਣ ਕਾਹਦੇ ਬੱਚੇ ਗੱਗੂਆ?
ਮੈਨੂੰ ਪਤਾ ਸੀ, ਮੈਂ ਕਿਹਾ ਪਾਰ ਨਹੀਂ ਪੈਂਦੀ, ਮੈਂ ਕਿਹਾ ਜਾਣਾ ਪਊ।
ਪਾਰ ਪੈਣ ਨੂੰ ਤਾਂ ਬੜਾ ਤੂੰ ਕਿਲਾ ਢਾਇਆ ਆ। ਸੱਤ ਸੱਥਰੀਆਂ ਗਿਣ ਕੇ ਹਰੇ ਦੀਆਂ ਵੱਢ ਕੇ ਆਇਆ ਨੌਜਵਾਨ। ਤੇ ਇਹਨੂੰ ਮੈਂ ਆਖਿਆ ਜੀ ਉਹ ਦੋ ਵੱਟਾਂ ਤੇ ਮੈਂ ਆਪੇ ਪੋਚ ਦੂੰ, ਮੈਂ ਕਿਹਾ ਉੱਡ ਜਾ, ਮੈਂ ਕਿਹਾ ਆਪੇ ਲਾਉਣਾ ਮੈਂ। ਤੇ ਉਦੋਂ ਬਾਅਦ ਤਾਂ ਮੈਂ ਆਹ ਵੱਟ ਵੀ ਸੁੱਖ ਨਾਲ ਲੈ ਆਇਆ ਤੇ 3 ਕਿੱਲੇ ਵੱਟ ਉਧਰ ਲੈ ਆਏ ਸੀਗੇ। ਆਉਣ ਦੇ ਮਾੜੇ। ਬਸ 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 ਲੋਟ ਆ। ਲੈ ਵੀ ਲਾਤੀ ਗੱਡੀ ਛਾਵੇਂ ਲਿਆ ਕੇ ਨੌਜਵਾਨਾਂ ਨੇ ਵੀ ਪੋਚ ਲੀਆਂ ਵੱਟਾਂ। ਤੇ ਧੋ ਲਾ ਹੱਥ ਮੂੰਹ ਤੇ ਦਮ ਲੈ ਲਾ ਹੁਣ ਨੌਜਵਾਨਾਂ। ਤੇ ਹੈਪੀ ਆਉਣ ਵਾਲਾ ਚਾਹ ਲੈ ਕੇ, ਤੇ ਤੈਨੂੰ ਚਾਹ ਦਾ ਕੌਲਾ ਫੇਰ ਪਿਆਵਾਂਗੇ। ਤੇ ਇੱਧਰ ਬਈ ਆਹ ਬਰਮਾ, ਇਹ ਦੂਜਾ ਆਪਣਾ ਪਹਿਲਾਂ ਵਾਲੇ ਦੇਸੀ ਬਰਮੇ ਹੁੰਦੇ, ਇਹਨਾਂ ਵਰਗਾ ਮਾਹੌਲ ਨਹੀਂ ਬਣ ਸਕਦਾ। ਇਹ ਇੱਕ ਨੰਬਰ ਮਾਹੌਲ ਹੈ। ਥੱਬਿਆਂ ਦੇ ਥੱਬੇ ਪਾਣੀ ਭਰ ਕੇ ਸਿੱਟਦੇ ਆ, ਥੱਬਿਆਂ ਦੇ ਥੱਬੇ ਉਹ ਵੀ ਪਾਣੀ ਭਰ ਕੇ ਸਿੱਟਦਾ, ਬਸ ਉਹਦੇ ਵਾਸਤੇ ਵੀ ਖੁੱਲ੍ਹਾ ਪਾਣੀ ਹੋਵੇ ਐਨ ਚੱਕੀ ਤੁਰਿਆ ਜਾਂਦਾ। ਉਹ ਮਾੜੀ ਜਿਹੀ ਰੇਸ ਵੱਧ ਭਾਲਦਾ ਹੁੰਦਾ। ਤੇ ਇਹਦੇ ਤੇ ਆ ਪੁਲੀ ਫਿੱਟ ਕਰੀ ਹੋਈ ਆ, ਗੁਆਂਢੀਆਂ ਨੇ ਕਰਾਈ ਹੋਈ ਆ। ਊਂ ਤਾਂ ਦੂਜੇ ਇੱਥੇ ਇਹਦੇ ਦੂਜੀ ਪੁਲੀ ਹੁੰਦੀ ਆ, ਉਹ ਪੁਲੀ ਤੇ ਪਟਾ ਚੜ੍ਹਦਾ ਤੇ ਆਸ਼ੇ ਟਰੈਕਟਰ ਮਗਰ ਆਹ ਪੁਲੀ ਲੱਗੀ ਹੁੰਦੀ ਆ, ਫਿਰ ਉੱਧਰ ਪਟਾ ਚੜ੍ਹਦਾ ਗਾ ਤੇ ਫਿਰ ਚੱਲਦਾ ਹੁੰਦਾ। ਤੇ ਐਵੇਂ ਇਹ ਕ੍ਰੋਸ ਵਾਲਾ ਬਰਮਾ ਬਣ ਜਾਂਦਾ ਇਸ ਲੋਟ, ਇਹ ਤੇ ਪੁਲੀ ਕਸਾ ਕੇ। ਇਹ ਕੰਮ ਵੀ ਲੋਟ ਆ। ਤੁਰੇ ਆਓ, ਕ੍ਰੋਸ ਪਾਓ, ਚਲਾਓ, ਇਹ ਪਟਾ ਲੈਣ ਦਾ ਡਰ ਨਹੀਂ ਮੀਂਹ ਹਨੇਰੀ ਕਣੀ 'ਚ, ਤੇ ਫਿਰ ਸੁੱਖੀ ਸਾਂਦੀ ਚੱਲੀ ਜਾਂਦਾ ਰਹਿੰਦਾ ਹੈਗਾ। ਲੋਟ ਆ। ਲੈ ਫਿਰ ਪਾਣੀ ਦਾ ਗਲਾਸ ਭਰ ਸ਼ੇਰ ਬੱਗਾ ਬਣ ਕੇ। 2:51 ਮਿੰਟਾਂ ਦਾ ਟਾਈਮ ਹੋ ਗਿਆ ਤੇ ਢੋਲੀ 'ਚ ਵੱਟਾਂ ਖੱਟੀਆਂ ਕਰਨ ਵਾਲੀ ਦਵਾਈ ਪਾ ਰੱਖੀ ਆ ਪੈਂਡੀ। ਬੜੇ ਚਿਰ ਬਾਅਦ ਪਾਈ ਆ ਇਹ। ਕਈ ਹੁਣ ਤਾਂ ਅਸੀਂ ਕਦੇ ਕਰੀ ਨਹੀਂ ਸੀ ਵੱਟਾਂ ਵੁੱਟਾਂ ਤੇ, ਪਹਿਲਾਂ ਅਸੀਂ ਇਹ ਨਰਮਾ ਬੀਜਣ ਵੇਲੇ ਕਰਦੇ ਹੁੰਦੇ ਸੀਗੇ ਪੈਂਡੀ। ਤੇ ਊਂ ਠੀਕ ਆ, ਕੱਖਾਂ ਦੀ ਰੋਕਥਾਮ ਹੋ ਜਾਂਦੀ ਆ ਵੱਟ ਤੇ ਉੱਗਰਨ ਤੋਂ, ਘੱਟ ਹੀ ਉੱਗਰਦੇ ਸੀ ਵੈਸੇ। ਫਿਰ ਮੈਂ ਮਨਪ੍ਰੀਤ ਨੂੰ ਆਖਿਆ, ਮੈਂ ਜਦੋਂ ਘਰੋਂ ਆਇਆ ਭਾਈ ਲੀਟਰ ਚੱਕੀ ਆਈ ਪੈਂਡੀ ਦਾ, ਕਰ ਦਿੰਨੇ ਆ, ਚੱਲ ਹਰਜ ਵੀ ਕੀ ਆ, ਗਿੱਲੀਆਂ ਆਈਆਂ ਵੱਟਾਂ ਨੇ, ਅਸਰ ਕਰ ਜੂਗੀ।
ਬੱਦਲ ਇਕੱਠੇ ਹੀ ਹੁੰਦੇ ਫਿਰਦੇ ਆ, ਗਹਿਰਾ ਜਿਹਾ ਕਦੇ ਕਿਸੇ ਪਾਸੇ ਹੋ ਜਾਂਦਾ, ਕਦੇ ਕਿਸੇ ਪਾਸੇ। ਤੇ ਮੀਂਹ ਦੀਆਂ ਖਬਰਾਂ ਵਾਲਿਆਂ ਦੇ ਮੁਤਾਬਕ ਭਾਈ 20, 21, 22, 23 ਨੂੰ ਪੂਰਾ ਤਗੜਾ ਮੀਂਹ ਪੈਣਾ ਸੀ, ਤੇ ਪਰ ਹਾਲੇ ਕੋਈ ਆਸ ਨਹੀਂ, ਬਾਈ ਤਾਂ ਹੀ ਹੈ ਨਹੀਂ ਆਸੇ ਪਾਸੇ। ਆ ਲੈ ਪਾ ਦਾਤਿਆ ਨਾਲੇ ਇਹਨਾਂ ਦਾ ਟੁੱਟਣ ਠਰਜੇ ਵਿਚਾਰਿਆਂ ਦਾ, ਤੇ ਨਾਲੇ ਸਾਡਾ। 4 ਵਜੇ ਦਾ ਵੇਲਾ ਤੇ ਆ ਸਾਹਮਣੇ ਜਿਹੜੇ ਬੱਦਲ ਦਿਸੀ ਜਾਂਦੇ ਆ, ਗੱਜ ਮੱਜ ਕਰੀ ਜਾਂਦੇ ਆ, ਗੱਜ ਮੱਜ ਵਾਹਵਾ ਟਾਈਮ ਦੇ ਹੌਸਲਾ ਜਿਹਾ ਦੇਈ ਜਾਂਦੇ ਆ ਕਿ ਭਾਈ ਡਰੋ ਨਾ, ਬਰਾਂਗੇ। ਚੱਲ ਰੱਬਾ ਚੱਲ, ਮੋਟੀਆਂ ਕਰ ਕਣੀਆਂ ਵਾੜੀਆਂ ਆਈਆਂ ਆ, ਬਰੀਕ ਬਰੀਕ ਕਣੀਆਂ ਲੈ ਪਈਆਂ।
ਇਧਰੋਂ ਆਇਆ ਇਹ, ਇਧਰੋਂ ਆਇਆ
ਹੈਂ, ਕਿਤੋਂ ਨਹੀਂ ਆਇਆ, ਉੱਤੇ ਸਿਰ ਤੇ ਹੀ ਆ ਬੱਦਲ ਇਹ।
ਨਾ, ਇਧਰੋਂ ਆਇਆ ਵੀ,
ਆਉ ਧਾਰਾ ਉੱਥੇ ਦੋ ਟਰੱਕ ਉਹਦੇ ਤੇ ਗੱਗੂ।
ਇਧਰੋਂ ਵੀ, ਇਧਰੋਂ ਉਹ ਇਧਰ ਹੀ ਹੋ ਰਿਹਾ ਮੌਸਮ ਤੜਕੇ
ਇਧਰੋਂ ਇੱਧਰ ਬੱਦਲ ਦੇਖੀ ਕਿੱਥੇ ਆ ਬੱਦਲ, ਦਿਖਾਈ।
ਨਹੀਂ, ਇਧਰੋਂ ਹੋ ਹੀ ਰਿਹਾ ਸੀ ਤੜਕੇ ਵੀ।
ਬੱਦਲ ਤਾਂ ਭਾਈ ਛੋਟਾ ਹੀ ਆ। ਉਹ ਵਧਾਈਆਂ ਤੈਨੂੰ ਕਣੀਆਂ ਦੀਆਂ। ਠੀਕ ਹੈ, ਵੱਢਿਆ ਨਹੀਂ ਪਾਣੀ ਹਲੇ, ਵੱਢਿਆ ਨਹੀਂ ਪਾਣੀ, ਵੱਢ ਲਾ, ਬਸ ਦੇ ਰਹੀ ਆ ਸਾਰਾ।
ਮੈਨੂੰ ਬਣਾ ਦੇ ਓਏ, ਸਾਨੂੰ ਬਣਾ ਦੇ ਓਏ।
ਕਿਉਂ ਅਗਲੇ ਨੇ ਦਾਣੇ ਨਹੀਂ ਹਰੇ ਕਰਨੇ।
ਹੈ
ਓ ਠੀਕ ਹੈ। ਉਹ ਭਾਈ ਗੱਗੂ ਦੀ ਭਵਿੱਖਬਾਣੀ ਸੱਚ ਹੋ ਗਈ। ਸਾਹਮਣੇ ਉਹ ਠੱਡਿਆਂ ਦੇ ਠੱਡੇ ਕਹਿੰਦੇ ਆ ਇਹਨੂੰ ਅਸੀਂ, ਉਹ ਜਿੱਥੇ ਹੁਣ ਮੀਂਹ ਆ।
ਇਹ ਬਾਈ ਉਹਨੇ ਕਿਹਾ ਸੀ
ਇੱਕ ਮਿੰਟ ਚੁੱਪ ਕਰੋ ਗੁਰੂ ਜੀ,
ਉਹ ਦੇਖੋ ਇਧਰੋਂ ਆਇਆ ਸਾਰਾ ਮੌੜਾਂ ਰਾਮਪੁਰ ਕਨੇ ਉਧਰ ਸਿੱਧਾ ਮੀਂਹ ਆਇਆ ਇਧਰੋਂ, ਕੰਟੈਕਟ ਕੀਤਾ ਸੀ ਮੇਰਾ, ਤੈਨੂੰ ਦੱਸਿਆ ਮੈਂ।
ਬਸ ਬਸ ਬੋਲਟਿਆ। ਉਹ ਸਾਹਮਣੇ ਬਾਈ ਠੱਡੇ ਆ, ਉਹ ਉੱਥੇ ਜਿੱਥੇ ਮੀਂਹ ਆਇਆ, ਇੱਥੇ ਤਿੰਨ ਜ਼ਿਲ੍ਹੇ ਇਕੱਠੇ ਹੁੰਦੇ ਆ। ਬਹੁਤ ਟਾਈਮ ਪਹਿਲਾਂ ਵੀਡੀਓ ਬਣਾਈ ਸੀ ਉਹ ਮੈਂ, ਤੇ ਮੁੜ ਕੇ ਮੇਰੀ ਘੋਲ ਆ ਥੋੜੀ, ਫੇਰ ਕਦੇ ਬਣਾ ਕੇ ਦਿਖਾਊਂ। ਉੱਥੇ ਹਦੂਦ ਬਣਿਆ ਹੋਇਆ ਸਰਸਾ, ਬਠਿੰਡਾ ਤੇ ਮਾਨਸਾ, ਉੱਥੇ ਤਿੰਨ ਜ਼ਿਲ੍ਹਿਆਂ ਦੀਆਂ ਐਂ ਵੱਟਾਂ ਜੁੜਦੀਆਂ ਖੂੰਜੇ ਲੋਟ। ਤੇ ਉਹ ਉਧਰੋਂ ਠੱਡਿਆਂ ਤੋਂ ਮੀਂਹ ਆ ਗਿਆ। ਤੇ ਖੈਰ ਇਹ ਖੜਕਾ ਹੁੰਦਾ ਹੁੰਦਾ ਗੱਗੂ। ਆਓ ਕਰ ਨੱਕੇ ਛੱਡਤੇ ਸਾਰੀਆਂ 'ਚ। ਚੱਲ ਟਰੈਕਟਰ ਬੰਦ ਹੀ ਕਰ ਦਿਆਂਗੇ, ਵਾਹਵਾ ਲੱਗਦਾ ਛੜਾਕਾ ਜਿਹਾ। ਨਾ ਲੋ ਕਹਿੰਦਾ ਹੁਣ ਕਿੱਧਰ ਉੱਡਦੇ ਹੋ।
ਮਸਾਂ ਦਾ ਮੀਂਹ ਆਇਆ ਗੱਗੂ, ਇੰਨਾ ਭੱਜਣ ਵਾਲਾ ਕਿਹੜਾ ਕੰਮ ਆ। ਅਸੀਂ ਬਾਈ ਉਹ ਬੋਰ ਚਲਾਇਆ ਸੀ ਪਨੀਰੀ ਰਮਾਉਣ ਵਾਸਤੇ, ਕਾ ਲਾਈਟ ਰਾਤ ਦੇ 12 ਵਜੇ ਤੋਂ ਤੜਕੇ ਤੱਕ ਹੋ ਗਿਆ ਕੰਮ, ਤੇ ਤਾਂ ਕਰਕੇ ਹੁਣ ਉਹ ਪਨੀਰੀ ਰਮਾਉਣ ਲੱਗੇ ਠੰਡੇ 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 ਪਾਣੀ ਨਾਲ। ਉਹ ਚਾਅ ਚੜਿਆ ਹੋਇਆ ਸਾਰਿਆਂ ਨੂੰ। ਤੇ ਗਰਮੀ ਖੈਰ ਅੱਜ ਉਸ ਲੋਟ ਦੀ ਸੀਗੀ ਜਿਹੜੇ ਲੋਟ ਮੀਂਹ ਆਉਂਦਾ ਹੁੰਦਾ। ਕਣੀਆਂ ਪੈ ਗਈਆਂ ਕੈਮਰੇ ਤੇ। ਉਹ ਜਾਂਦੇ ਆ ਭੱਜੇ ਤੁਰੇ ਸਾਰੇ ਕੋਠਿਆਂ ਬੰਨੀ। ਮਸਾਂ ਮੀਂਹ ਆਇਆ ਹੈਗਾ। ਕੈਮਰੇ ਸੁੱਕੇ ਰਹਿ ਜਾਣ, ਹੋਰ ਕੋਈ ਦਿੱਕਤ ਨਹੀਂ। ਕਣੀਆਂ ਪਈਆਂ ਤੋਂ ਤਾਂ ਐਂ ਲੱਗਦਾ ਹੁੰਦਾ ਫਸਲਾਂ ਵੀ ਐਨ ਪੂਰੀਆਂ ਖੁਸ਼ ਹੋ ਗਈਆਂ, ਭਾਵੇਂ ਇਹ ਪਹਿਲਾਂ ਵੀ ਲਹਿਰਾਈ ਜਾਂਦੀ ਸੀ ਹਵਾ ਨਾਲ, ਪਰ ਹੁਣ ਕਣੀਆਂ ਨਾਲ ਜਿਹੜੀ ਲਹਿਰਾ ਰਹੀ ਹੈ ਨਾ, ਉਹ ਫਲੌਰ ਹੀ ਹੋਰ ਆ। ਤੇ ਕਰ ਥੋੜ੍ਹੀ ਜਿਹੀ ਪੈਂਡੀ ਬਚੀ ਹੋਈ ਆ ਨੌਜਵਾਨ ਕੋਲੇ, ਛੜਾਕੇ 'ਚ ਕਮੀ ਹੁੰਦੀ ਨਜ਼ਰ ਆ ਰਹੀ ਹੈਗੀ, ਘਾਟਦਾ ਜਾ ਰਿਹਾ ਹੈਗਾ। ਉਹ ਪਿੱਛੇ ਤਾਂ ਹੈਗਾ ਥੋੜਾ ਜਿਹਾ ਪੁਲੀ ਭਿਉਂ ਹੀ ਕਹਿ ਸਕਦੇ ਆ ਗੱਗੂ। ਉਹ ਡਰ ਡਰ ਕੇ ਬੈਠੀ ਐ ਨਾ ਟਰੈਕਟਰ ਤੇ, ਮੀਂਹ ਹਟਾਏਗਾ ਆਪਣੀ। ਤਾਂ ਕੈਮਰਾ ਢੱਕਦਾ ਵਧੀਆ,
ਠੰਡ ਹੋ ਗਈ ਓਏ।
ਤੇਰਾ ਪਰਨਾ ਹੋਵੇ ਲਿਆ।
ਉਹ ਲੱਗ ਗਏ ਉਧਰੋਂ ਨਾ ਤੂੜੀਆਂ ਦਾ ਸਿਸਟਮ ਸਾਰੀ।
ਕੁਛ ਨਹੀਂ ਉੱਡਦਾ ਗਾ, ਉਹ ਤਾਂ ਤੂੜੀ ਢੱਕਦੇ ਹੈਗੇ,
ਤੂੜੀ ਭਰਦੀ ਉਹ ਉੱਪਰ ਦੀ ਉੱਡੂ, ਉੱਪਰ ਦੀ ਉੱਡੂ, ਉੱਪਰ ਦੀ ਉੱਡੂ।
ਢੱਕਦੇ ਆ, ਉਹ ਨਾ ਹੋ ਜੇ ਭਿੱਜ ਨਾ ਜਾਵੇ ਕਹਿੰਦੇ। ਕਰੋ ਬਾਈ ਮੀਂਹ ਵਾਲਾ ਮਾਹੌਲ, ਘਰ ਬੈਠੇ ਇੰਜੋਏ। ਆਹ ਮਿੱਟੀ ਦੇਖ ਕੇ ਭਾਈ ਤੁਹਾਨੂੰ ਅਸੀਂ ਅਹਿਸਾਸ ਕਰਾ ਸਕਦੇ ਹਾਂ ਕਿ ਮਿੱਟੀ 'ਚੋਂ ਬਾਸ਼ਨਾ ਆ ਰਹੀ ਹੈ ਮੀਂਹ ਦੀ, ਮਿੱਟੀ ਦੀ ਬਾਸ਼ਨਾ ਆ ਰਹੀ ਆ। ਆਹਾ, ਹੁਣ ਦੇਖੀ ਗੱਗੂ ਲਾਉਂਦੇ ਓਏ, ਹੁਣ ਉਤਲਾ ਕਿੱਲਾ ਵੀ ਕੱਦੂ ਕਰ ਦਿਆਂਗੇ। ਅੱਧੇ ਕੁ ਤਾਂ ਭੱਜ ਗਏ ਪਰਾਂ ਕੋਠੇ 'ਚ ਵੜ ਗਏ। ਹਾਂ ਤੇਰੇ ਵਾਂਗੂ। ਕੱਲੀ ਛੋਟੀ ਕਿਆਰੀ ਚੋਂ ਬੰਦ ਕਰਦੀ, ਮਗਰਲੀ ਨਵੀਂ ਪਨੀਰੀ ਚੋਂ।
ਮੈਂ ਨਹਾਉਣ ਦੀ ਸਲਾਹ ਕਰੀ ਜਾਂਦਾ ਸੀ, ਮੈਂ ਕਿਹਾ ਨਹਾਈਏ ਤੇ ਗਰਮ ਹੋ ਰਿਹਾ ਸੀ ਪਿੰਡਾ। ਤੇ ਖੈਰ ਮੈਂ ਨਹਾ ਲੈਣਾ ਹੁੰਦਾ ਬਈ, ਤੁਰਿਆ ਫਿਰਦਾ ਸੀ ਠੰਡੇ ਪਾਣੀ 'ਚ, ਗਰਮ ਸਰਦ ਵਾਲੀ ਕੋਈ ਇੱਕ ਵੈਸੇ ਹੁਣ ਤੱਕ ਦਿੱਕਤ ਹੋਈ ਨੀ ਗੀ। ਤੇ ਅੱਗੇ ਰੱਬ ਨੂੰ ਪਤਾ ਹੈਗਾ। ਤੇ ਇਹਨੇ ਰੱਬ ਨੇ ਇੰਨੀ ਕੀ ਠੰਡ ਵਰਤਾ ਦਿੱਤੀ। 5:35 ਮਿੰਟਾਂ ਦਾ ਟਾਈਮ ਤੇ ਕਣੀਆਂ ਆਈਆਂ ਸੀ ਬਈ, ਧਰਤੀ ਭਿਉਂ ਜੀਆਂ। ਤੇ ਇਸ ਪਾਸੇ ਆ ਸਾਰੇ ਆ ਮਾਨਸਾ ਵਾਲੇ ਪਾਸੇ ਇਧਰੋਂ ਐਂ ਲੱਗਦਾ ਉਹ ਸਾਹਮਣੇ ਵਾਲੇ ਪਾਸੇ ਜਿਵੇਂ ਮੀਂਹ ਲਿਆ ਹੁੰਦਾਗਾ, ਪਤਾ ਨਹੀਂ ਉਰੇ ਨੂੰ ਆਉਂਦਾ ਕਿ ਪਰੇ ਨੂੰ ਜਾਂਦਾ। ਮੈਂ ਥੋੜਾ ਚਿਰ ਰੈਸਟ ਫਰਮਾਉਣ ਲੱਗ ਗਿਆ ਸੀਗਾ ਇੱਥੇ ਪੈ ਕੇ, ਟੈਲੀਫੋਨ 'ਚ ਧਿਆਨ ਸੀ ਥੋੜਾ ਜਿਹਾ, ਤਾਂ ਕਰਕੇ ਮੈਂ ਇੱਧਰ ਗੌਰ ਜੀ ਨਹੀਂ ਕਰੀ। ਤੇ ਇੱਧਰਲੇ ਪਾਸੇ ਭਾਈ ਸਾਹਿਬ ਸੂਰਜ ਉਰਿਆਂ ਦਾ ਹਾਲ ਇਹ ਜਿਹਾ ਤੇ ਉਹ ਝੋਨੇ ਵਾਲਿਆਂ ਨੂੰ ਥੋੜਾ ਜਿਹਾ ਰਾਹਤ ਮਿਲੀ। ਝੋਨੇ ਵਾਲਿਆਂ ਨੂੰ ਕੀ ਸਾਰਿਆਂ ਨੂੰ ਮਿਲੀ, ਕੋਈ ਮੇਰੇ ਵਰਗਾ ਲੜੋ ਪੀਂਘ ਜਿਹੜਾ ਹੋਈ ਜਾਂਦਾ ਖੇਤਾਂ ਬੰਨਿਆਂ 'ਚ। ਤੇ ਠੀਕ ਆ, ਮਤਲਬ ਸੋਹਣੀ ਆ ਹਵਾ, ਮਤਲਬ ਠੰਡੀ ਆ, ਉਰਾਂ ਨੂੰ ਆ ਰਹੀ ਆ। ਜੇ ਹਵਾ ਇੱਧਰ ਨੂੰ ਚੱਲਦੀ ਰਹੀ ਹੋ ਸਕਦਾ ਬੱਦਲ ਉਰਾਂ ਨੂੰ ਆ ਜੇ, ਕੋਈ ਦੁਬਾਰੇ ਕਣੀ ਕਣਾਮਣ ਵਰ ਜੇ, ਤੇ ਨਹੀਂ ਫਿਰ ਕਰੂਗਾ ਕਿਰਪਾ ਇੱਕ ਅੱਧੇ ਦਿਨ ਤੱਕ ਰੱਬ।
ਦੋ ਦਿਨ ਬਾਅਦ।
ਲੈ ਵੀ ਕਰਨੀ ਤੇ ਗੁਰਲਾਲ ਨੌਜਵਾਨ ਭਾਈ, ਇਹਨਾਂ ਦੀ ਡਿਊਟੀ ਲੱਗੀ ਹੋਈ ਆ ਪਨੀਰੀ ਪੱਟਣ ਤੇ। ਤੁਹਾਡੇ ਫਿਰ ਪੱਕੀ ਡਿਊਟੀ ਵੰਡੀ ਹੋਈ ਆ?
ਪੱਕੀ ਪੱਕੀ।
ਠੀਕ ਆ, ਤੇ ਉਹ ਚੋਬਰ ਢੋਂਦਾ ਗਾ ਪਨੀਰੀ।
ਤੂੰ ਵੀ ਬੋਲ ਪਾਉਣਾ।
ਠੀਕ ਹੈ, ਐ ਸੰਗਦਾ ਨੌਜਵਾਨ ਖੈਰ। ਤੇ ਲੋਟ ਆ ਭਾਈ, ਮਾਹੌਲ ਠੰਡਾ ਕਰ ਲਿਆ ਅਰਦਾਸਾਂ ਬੇਨਤੀਆਂ ਕਰ ਕਰਾ ਕੇ।
ਹੋਰ।
ਇਸ ਪਾਸੇ ਇਹਦਾ ਮਾਨਸਾ ਵਾਲੇ ਪਾਸੇ ਇਹਦਾ ਖਾਸਾ ਇਹ ਲੱਗਿਆ ਨਾ, ਲੁਧਿਆਣੇ ਬਾਹੋ ਮੀਂਹ ਆ।
ਤੇ ਲੋਟ ਆ ਭਾਈ ਮਾਹੌਲ ਆ ਮਾਰਦੀ ਹੋਈ ਹਲੌਰ ਦੱਸਦੀ ਆ ਭਾਈ ਪਨੀਰੀ ਕਿ ਠੰਡ ਆ।
ਹੂੰ।
ਚੜ੍ਹਦੀ ਕਲਾ 'ਚ ਮਾਹੌਲ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਠੀਕ ਹੈ, ਚੜ੍ਹਦੀ ਕਲਾ 'ਚ ਹੀ ਰੱਖੇ ਬਾਬਾ ਭਾਈ। 7:15 ਵਜੇ ਦਾ ਵੇਲਾ ਤੇ ਟਟੀਰੀਆਂ ਨੇ ਪਾਇਆ ਹੋਇਆ ਖੌਰੂ। ਹਵਾ ਠੰਡੀ, 32-33 ਡਿਗਰੀ ਦਾ ਟੈਂਪਰੇਚਰ ਤੇ ਅੱਜ ਗਰਮੀ ਨੇ ਬੜੇ ਵੱਟ ਕੱਢੇ ਹੋਏ ਸੀ। ਤੜਕੇ ਦਾ ਐਨ ਪੂਰਾ ਦਹਿਮ ਵਾਲਾ ਕੰਮ ਸੀਗਾ ਤੇ ਲੱਗ ਰਿਹਾ ਸੀਗਾ ਅੱਜ ਕਿ ਭਾਈ ਕਿਸੇ ਪਾਸੋਂ ਕਣੀ ਕਣਾਮਣ ਆ ਸਕਦਾ ਹੈਗਾ ਤੇ ਉਹੀ ਗੱਲ ਹੋਈ, ਕਣੀਆਂ ਤਾਂ ਆ ਗਈਆਂ ਸੀ ਪਰ ਛਿੜਕਾ ਜੰਬਾ ਜਿਹਾ ਹੋਇਆ ਸੀ, ਜਿਵੇਂ ਮਤਲਬ ਆਪਣੀ ਕੋਈ ਫਸਲ ਕਰੰਡ ਜੀ ਹੋਈ ਹੋਵੇ ਧਰਤੀ ਤੇ, ਬਸ ਪੇਪੜੀ ਜੀ ਬਣੀ ਹੈ ਇਹਦੀ ਇਹ ਕਣੀਆਂ ਦੀ। ਕੀਰਾਂ ਤਕੜੀਆਂ ਮੋਟੀਆਂ ਕਣੀਆਂ ਲਈਆਂ ਸੀ, ਪਰ ਉਸ ਤੋਂ ਬਾਅਦ ਇਸ ਪਾਸੇ ਵਾਹਵਾ ਗੱਜਾ ਗਜਾਈ ਜੀ ਹੋਈ ਗਈ ਸੀਗੀ ਮਾਨਸਾ ਵਾਲੇ ਪਾਸੇ ਨੂੰ, ਉਹ ਉਤਲੇ ਪਾਸੇ ਪਰੇ ਜੇ। ਤੇ ਖੈਰ ਸੋਹਣਾ ਰਿਹਾ ਪਰਮਾਤਮਾ ਦੀ ਕਿਰਪਾ ਨਾਲ ਅੱਜ ਦਾ ਦਿਨ ਵੀ ਆਪਣਾ। ਤੜਕੇ ਦੇ ਬਸ ਆਏ ਆ 3:30 ਵਜੇ ਦਾ ਖੇਤ ਤੇ 3 ਵਜੇ ਦਾ ਅਲਾਰਮ ਲੱਗਿਆ ਹੋਇਆ ਸੀਗਾ, ਉੱਠ ਕੇ ਬਸ ਚੱਲ ਪਏ ਸੀ ਚੱਕ ਕੇ ਪਰਨਾ ਲਪੇਟ ਕੇ ਸਿਰ ਤੇ ਨੌਜਵਾਨ, ਤੇ ਹੁਣ ਘਰਾਂ ਨੂੰ ਜਾਣ ਦੀ ਤਿਆਰੀ ਹੈ। ਝੋਨੇ ਵਾਲੇ ਅੱਜ ਮਾੜਾ ਜਿਹਾ ਪਹਿਲਾਂ ਹਟ ਕੇ ਵਗ ਗਏ, ਉਹਨਾਂ ਨੂੰ ਇਹ ਹੋ ਗਿਆ ਕਿ ਸੂਰਜ ਭਾਈ ਹੈ ਨਹੀਂ ਕਿ ਦਿਨ ਛਿਪ ਗਿਆ, ਹਨੇਰਾ ਹੋਊਗਾ ਕਹਿੰਦੇ, ਪਰ ਕਣੀ ਗਣਾ ਮਣ ਜਿਹੀ ਵਾਲ ਕਰਕੇ ਅੱਜ ਥੋੜ੍ਹਾ ਜਿਹਾ ਫਿਰ ਪਹਿਲਾਂ ਹਟ ਕੇ, ਕਹਿੰਦੇ ਮੌਸਮ ਖਰਾਬ ਆ ਥੋੜ੍ਹਾ ਜਿਹਾ। ਤੇ ਖੈਰ ਚੱਲਦੇ ਹਾਂ ਘਰਾਂ ਨੂੰ ਆਪਣਾ ਟਰੈਕਟਰ ਲੈ ਕੇ ਤੇ ਸੋਹਣਾ ਰਿਹਾ ਦਿਨ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਬੈਠ ਕੇ ਇਕੱਠੇ ਸਾਰੇ ਵੀਡੀਓ ਦੇਖਦੇ ਆ ਪਰਿਵਾਰਾਂ ਦੇ ਨਾਲ। ਤੇ ਮਿਲਦੇ ਆ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਨਕੋਰ ਬਲੌਗ ਦੇ ਨਾਲ। ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।